ਪੰਜਾਬ ਦੇ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਇੱਕ ਪਟਿਆਲਾ ਦੇ ਪੁਲਿਸ ਅਫਸਰਾਂ ਦੀ ਆਡੀਓ ਇੱਕ ਵਾਇਰਲ ਹੋਈ ਸੀ। ਮਾਮਲਾ ਹਾਈ ਕੋਰਟ ਵੀ ਜਾਂਦਾ, ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਤੇ ਸੂਬਾ ਇਲੈਕਸ਼ਨ ਕਮਿਸ਼ਨ ਕੋਲੋਂ ਜਵਾਬ ਵੀ ਮੰਗਿਆ ਜਾਂਦਾ। ਬੀਤੇ ਦਿਨ ਇਸ ਮਸਲੇ ਦੇ ਵਿੱਚ ਸੁਣਵਾਈ ਹੋਈ ਅਤੇ ਫੈਸਲਾ ਰਿਜ਼ਰਵ ਰੱਖ ਲਿਆ ਗਿਆ ਸੀ ਤੇ ਹੁਣ ਫੈਸਲਾ ਵੀ ਜਿਹੜਾ ਵਾ ਉਹ ਸੁਣਾ ਦਿੱਤਾ ਗਿਆ। ਤੇ ਇਸ ਮਸਲੇ 'ਚ ਅਸੀਂ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ ਅਤੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ। ਕਲੇਰ ਸਾਹਿਬ, ਬੀਤੇ ਦਿਨ ਵੀ ਸੁਣਵਾਈ ਹੋਈ ਸੀ, ਫੈਸਲਾ ਰਾਖਵਾਂ ਰੱਖ ਲਿਆ ਗਿਆ ਸੀ ਤੇ ਹੁਣ ਫੈਸਲਾ ਕੀ ਪ੍ਰੋਨਾਂਸ ਕੀਤਾ ਗਿਆ ਜੀ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਪੀਆਈਐਲ ਦਾਖਲ ਕੀਤੀ ਸੀ ਪਟਿਆਲਾ ਦੇ ਐਸਐਸਪੀ ਤੇ ਪਟਿਆਲਾ ਪੁਲਿਸ ਦੀ ਵਿਵਾਦਿਤ ਆਡੀਓ ਨੂੰ ਲੈ ਕੇ ਉਹਦੇ ਚ ਕੱਲ ਵੀ ਸੁਣਵਾਈ ਹੋਈ ਸੀ ਔਰ ਕੱਲ ਤੀਸਰੀ ਸੁਣਵਾਈ ਸੀ ਉਹਦੇ ਚ ਕੱਲ ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਬਜ਼ਰਵੇਸ਼ਨਸ ਦਿੱਤੀਆਂ ਸੀ, ਅੱਜ ਜੋ ਡਿਟੇਲ ਆਰਡਰ ਆ ਗਿਆ ਤੇ ਕੋਰਟ ਨੇ ਆਪਣੇ ਆਰਡਰ 'ਚ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਇਸ ਆਡੀਓ ਦੀ ਜਿਹੜੀ ਜਾਂਚ ਹੈ ਉਹ ਪੰਜਾਬ ਤੋਂ ਬਾਹਰ ਕਿਸੇ ਨਿਊਟਰਲ ਏਜੰਸੀ ਤੋਂ ਕਰਾਈ ਜਾਵੇ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਨਾ ਹੋਵੇ ਸੋ ਹੁਣ ਇੱਕ ਗੱਲ ਸਪਸ਼ਟ ਹੈ ਕਿ ਜਿਹੜੀ ਪੰਜਾਬ ਦੀ ਪੁਲਿਸ ਨੇ ਏਆਈ ਦੇ ਨਾਂ ਤੇ ਇੱਕ ਪਰਮਾਰ ਸਾਹਿਬ ਦੀ ਐਸਆਈਟੀ ਬਣਾਤੀ ਸੀ, ਇੱਕ ਪਟਿਆਲੇ ਪਰਚਾ ਦਰਜ ਕਰ ਲਿਆ ਸੀ ਉਹਦੇ ਤੇ ਹਾਈ ਕੋਰਟ ਨੇ ਕਮਿਸ਼ਨ ਨੂੰ ਕਲੀਅਰ ਡਾਇਰੈਕਸ਼ਨ ਦਿੱਤੀ ਹੈ ਕਿ ਇਹਦੀ ਜਾਂਚ ਇੰਡੀਪੈਂਡੈਂਟ ਏਜੰਸੀ ਕਰੂਗੀ ਜਿਹੜੀ ਕਿ ਪੰਜਾਬ ਸਰਕਾਰ ਦੇ ਪ੍ਰਭਾਵ ਦੇ ਅਧੀਨ ਨਾ ਹੋਵੇ।
ਜੀ, ਜੀ। ਜੀ ਜੀ। ਜੀ,
ਸੋ ਹੁਣ ਇਹ ਜਿਹੜੀਆਂ ਐਸਆਈਟੀਆਂ ਪੰਜਾਬ ਸਰਕਾਰ ਨੇ ਬਣਾਈਆਂ ਨੇ, ਪੁਲਿਸ ਨੇ ਬਣਾਈਆਂ ਨੇ, ਇਹ ਬੇਮਾਨੀਆਂ ਹੋ ਗਈਆਂ ਨੇ ਔਰ ਦੂਸਰੀ ਜਿਹੜੀ ਚੀਜ਼ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰ ਦੇ ਵਿੱਚ ਹੈ, ਉਹਨਾਂ ਨੇ ਕਮਿਸ਼ਨ ਨੂੰ ਵੀ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਮਿਸ਼ਨ the act and conduct ਕਿੱਦਾਂ ਦਾ ਹੋਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਕਮਿਸ਼ਨ ਇੰਪਾਰਸ਼ੀਅਲ ਲੱਗਣਾ ਚਾਹੀਦਾ, ਕਮਿਸ਼ਨ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਹੀਂ ਲੱਗਣਾ ਚਾਹੀਦਾ ਤੇ ਉਹਨਾਂ ਨੇ ਇਹ ਵੀ ਲਿਖਿਆ ਕਿ ਅਸੀਂ ਐਪਰੀਸ਼ੀਏਟ ਕਰਦੇ ਅਗਰ ਤੁਸੀਂ ਪਹਿਲਾਂ ਹੀ ਇਹਨੂੰ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਭੇਜ ਦਿੰਦੇ ਮਤਲਬ ਕੋਰਟ ਦਾ ਇਹ ਲਿਖਣਾ ਕਿ we would have been appreciated ਅਗਰ ਤੁਸੀਂ ਇਹ ਖੁਦ ਕਿਸੇ ਜਾਂਚ ਏਜੰਸੀ ਨੂੰ ਦੇ ਦਿੰਦੇ ਔਰ ਹੁਣ ਵੀ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਅਸੀਂ ਇਹ ਸਾਰੀ ਆਡੀਓ ਸੁਣੀ ਹੈ ਇਹਦੇ 'ਚ ਜੋ ਅਫਸਰ ਦੇ ਖਿਲਾਫ ਐਲੀਗੇਸ਼ਨ ਨੇ, ਜਿਸ ਤਰੀਕੇ ਦਾ ਇਸ ਆਡੀਓ ਦਾ ਕੰਟੈਂਟ ਹੈ, ਅਸੀਂ ਆਪਣੇ ਆਰਡਰ 'ਚ ਇਹਨੂੰ ਇਨਕੋਰਪੋਰੇਟ ਨਹੀਂ ਕਰਨਾ ਚਾਹੁੰਦੇ, ਇਹਦੇ ਨਾਲ ਜਾਂਚ ਪ੍ਰਭਾਵਿਤ ਹੋ ਸਕਦੀ ਹੈ ਸੋ ਇੱਕ ਤਾਂ ਇਹਦੀ ਜਾਂਚ ਕਰਾਈ ਜਾਵੇ, ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਵੇ ਦੂਜਾ ਕਮਿਸ਼ਨ ਨੂੰ ਕਿਹਾ ਕਿ ਹੁਣੀ ਹਦਾਇਤਾਂ ਜਾਰੀ ਕਰੋ ਇਮੀਡੀਏਟਲੀ ਸਾਰੇ ਕੰਸਰਨਡ ਜਿਹੜੇ ਅਧਿਕਾਰੀ ਚੁਣਾਵ ਦੇ ਪ੍ਰੋਸੈਸ ਦੇ ਵਿੱਚ ਲੱਗੇ ਨੇ ਕਿ ਕਿਸੇ ਵੀ ਕਿਸਮ ਦੀ ਪੋਲੀਟੀਕਲ ਇੰਟਰਫੇਰੈਂਸ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਚੋਣਾਂ ਨਿਰਪੱਖ ਹੋਣੀਆਂ ਚਾਹੀਦੀਆਂ ਨੇ।
ਜੀ। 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 ਜੀ, ਜੀ। ਜੀ। ਜੀ, ਜੀ,
ਸੋ ਜਦੋਂ ਐਸਾ ਕਮੈਂਟ ਚੀਫ ਜਸਟਿਸ ਦੇ ਬੈਂਚ ਵੱਲੋਂ ਇੱਕ ਕਨਸਟੀਟਿਊਸ਼ਨਲ ਅਥਾਰਟੀ ਨੂੰ ਹੋਰ ਕਿਸ ਲਫ਼ਜ਼ 'ਚ ਕਿਹਾ ਜਾ ਸਕਦਾ? ਮਤਲਬ ਆਪਾਂ ਸਮਝਦੇ ਹਾਂ ਸਾਰੇ ਕਿ ਚੋਣ ਕਮਿਸ਼ਨ ਨੂੰ ਕੋਰਟ ਕਦੇ ਕਦਾਰ ਹੀ ਕੋਈ ਚੀਜ਼ ਕਹਿੰਦੀ ਹੈ, ਤੇ ਜਿਸ ਸ਼ਬਦਾਂ ਦਾ ਇਸਤੇਮਾਲ ਇਹ ਜੱਜਮੈਂਟ ਦੇ ਵਿੱਚ, ਇਸ ਆਰਡਰ ਦੇ ਵਿੱਚ ਕੀਤਾ ਗਿਆ ਹੈ, ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਮਿਸ਼ਨ ਦਾ ਜਿਹੜਾ ਐਕਟ ਐਂਡ ਕੰਡਕਟ ਹੈ, ਉਹ ਅਪ ਟੂ ਮਾਰਕ ਨਹੀਂ ਸੀ।
ਜੀ।
ਅਗਰ ਕੋਰਟ ਨੂੰ ਇਹ ਹਦਾਇਤ ਕਰਨੀ ਪਈ, ਔਰ ਉਹਨਾਂ ਨੇ ਡਿਟੇਲ ਉਹਦੇ 'ਚ ਇਹ ਵੀ ਲਿਖੀ ਹੈ ਕਿ ਚਲੋ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਘੱਟੋ ਘੱਟ ਉਹ ਅਫਸਰ ਛੁੱਟੀ ਤੇ ਭੇਜਤਾ, ਪਰ ਕੋਰਟ ਨੇ ਛੁੱਟੀ ਦੀ ਡਿਟੇਲ ਵੀ ਮੈਂਸ਼ਨ ਕੀਤੀ ਹੈ ਕਿ ਉਹ ਆਪਣੇ ਫਾਦਰ ਦੀ ਬਿਮਾਰੀ ਨੂੰ ਲੈ ਕੇ ਛੁੱਟੀ ਤੇ ਹੈ।
ਜੀ।
ਮਤਲਬ ਕੋਰਟ ਆਰਡਰ 'ਚ ਉਹ ਵੀ ਇਨਫਲਿਕਟ ਕੀਤਾ ਗਿਆ। ਸੋ ਇਹ ਵੀ ਕਿਤੇ ਨਾ ਕਿਤੇ ਕਮਿਸ਼ਨ ਦੇ ਉੱਤੇ ਕੋਰਟ ਦਾ ਇੱਕ ਕਮੈਂਟ ਹੈ ਕਿ ਉਹ ਆਪਣੇ ਫਾਦਰ ਦੀ ਬਿਮਾਰੀ ਨੂੰ ਲੈ ਕੇ ਕੈਜੂਅਲ ਲੀਵ ਹੈ, ਸਟੇਸ਼ਨ ਲੀਵ ਹੈ, ਕੋਰਟ ਨੇ ਉਹ ਵੀ ਡਿਟੇਲ ਦੇ ਵਿੱਚ ਲਿਖਿਆ, ਬਟ ਸਟਿਲ ਕਿਹਾ ਕਿ ਚੱਲ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਉਹ ਛੁੱਟੀ ਤੇ ਚਲਾ ਗਿਆ।
ਜੀ।
ਮਤਲਬ ਕੋਰਟ ਕਿੰਨੇ ਸੰਜੀਦਾ ਨੇ ਇਸ ਗੱਲ ਲਈ ਹੈ ਕਿ ਐਸੇ ਜਿਹੜੇ ਅਧਿਕਾਰੀ ਨੇ, ਉਹ ਚੋਣ ਪ੍ਰੋਸੈਸ ਦਾ ਹਿੱਸਾ ਨਹੀਂ ਹੋਣੇ ਚਾਹੀਦੇ। ਸੋ ਹੁਣ ਮੈਂ ਐਕਸਪੈਕਟ ਕਰਦਾ ਕਿ ਚੋਣ ਕਮਿਸ਼ਨ ਹਾਈ ਕੋਰਟ ਦੇ ਇਸ ਆਰਡਰ ਨੂੰ ਲੈਟਰ ਐਂਡ ਸਪਿਰਿਟ ਫੋਲੋ ਕਰਦੇ ਹੋਏ ਅੱਜ ਹੀ ਪੰਜਾਬ ਦੀ ਸਰਕਾਰ ਨੂੰ ਆਦੇਸ਼ ਦੇਣਗੇ ਕਿ ਨੋਟੀਫਿਕੇਸ਼ਨ ਜਾਰੀ ਕਰਕੇ ਇਹਦੀ ਜਾਂਚ ਪੰਜਾਬ ਤੋਂ ਬਾਹਰ ਭੇਜ ਦਿੱਤੀ ਜਾਵੇ।
ਜੀ।
ਔਰ ਬਾਈ ਸੱਤ ਇਹ ਹੁਣ ਕੇਸ ਦੀ ਅਗਲੀ ਤਾਰੀਖ ਪੈਂਡਿੰਗ ਹੈ।
ਜੀ।
ਸੋ ਬਾਈ ਸੱਤ ਨੂੰ ਆ ਕੇ ਇਹਨਾਂ ਨੇ ਸਭ ਨੇ ਕੋਰਟ ਦੇ ਵਿੱਚ ਜਵਾਬ ਦੇਣਾ।
ਅੱਛਾ, ਇਹ ਜਿਹੜਾ ਹੁਣ ਇਹ ਮਤਲਬ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਇਹ ਥਰੂ ਹੋਮ ਸੈਕਟਰੀ ਅੱਗੇ ਏਜੰਸੀ ਕੋਲੋਂ ਜਾਂਚ ਕਰਵਾਏਗਾ ਕਿ ਡਾਇਰੈਕਟ ਵੀ ਅਪਰੋਚ ਕਰ ਸਕਦਾ ਜੀ?
ਨਹੀਂ, ਇਹ ਕਿਉਂਕਿ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਜੀ, ਇਹ ਪੰਜਾਬ ਸਰਕਾਰ ਦੇ ਅਧੀਨ ਹੈ।
ਜੀ।
So State Election Commission would write to the Punjab government, ਪਰ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਸੈਕਸ਼ਨ ਦੋ ਸੌ ਤਰਤਾਲੀ ਦੇ ਵਿੱਚ ਇਸ ਸਮੇਂ ਉਹ ਸਭ ਤੋਂ ਪਾਵਰਫੁਲ ਅਥਾਰਟੀ ਹੈ ਸਟੇਟ ਦੀ।
ਜੀ। ਜੀ।
So he can direct the Home Secretary ਕਿ ਇਹ ਜਿਹੜੀ ਆਡੀਓ ਕਲਿੱਪ ਹੈ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕੰਪਲੇਂਟ ਹੈ, ਇਹ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਦੇ ਦਿੱਤੀ ਜਾਵੇ। ਸੋ ਇਹਨਾਂ ਦੀ ਡਾਇਰੈਕਸ਼ਨਸ ਤੇ ਹੁਣ ਹੋਮ ਸੈਕਟਰੀ ਨੇ ਨੋਟੀਫਿਕੇਸ਼ਨ ਜਾਰੀ ਕਰਨਾ।
ਮਤਲਬ ਹੁਣ ਜਿਹੜੀ ਪੰਜਾਬ ਸਰਕਾਰ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਜਿਹੜੇ ਆਰਡਰ ਪਾਸ ਕੀਤੇ ਗਏ ਨੇ ਸੂਬਾ ਇਲੈਕਸ਼ਨ ਕਮਿਸ਼ਨ ਨੂੰ, ਇਹ ਹੁਣ ਕਿਉਂਕਿ ਜਿਹੜੀ ਵਾਇਸ ਚੈੱਕ ਕਰਵਾਉਣੀ ਆ, ਤੇ ਪਹਿਲਾਂ ਤੇ ਫਿਰ ਸਰਕਾਰ ਨੂੰ ਉਹ ਸੰਬੰਧਿਤ ਜਿਹੜੇ ਉਸ ਕਾਨਫਰੰਸ ਕਾਲ ਦੇ ਵਿੱਚ ਪੁਲਿਸ ਆਫੀਸਰ ਸਨ, ਉਹਨਾਂ ਦੀ ਆਵਾਜ਼ ਸੈਂਪਲ ਲੈਣੀ ਪਏਗੀ ਜੀ?
ਨਹੀਂ, ਹੁਣ ਇਹ ਟੋਟਲ ਜਾਂਚ ਹੀ ਕੋਈ ਇੰਡੀਪੈਂਡੈਂਟ ਏਜੰਸੀ ਕਰੇਗੀ।
ਓਕੇ।
ਅਸਲ ਪ੍ਰੋਸੀਜਰ ਹੀ ਇਹ ਸੀਗਾ ਪ੍ਰੋਸੀਜਰ ਹੀ ਇਹ ਸੀ ਕਿ ਸਭ ਤੋਂ ਪਹਿਲਾਂ ਅਧਿਕਾਰੀਆਂ ਦੇ ਵੌਇਸ ਸੈਂਪਲ ਲਏ ਜਾਂਦੇ, ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਜਾਂਦੇ, ਉਹਨਾਂ ਦੀ ਕਾਲ ਰਿਕਾਰਡਿੰਗ, ਸੀਡੀਆਰ ਸਾਰਾ ਕੁਝ ਲਿਆ ਜਾਂਦਾ, ਪਰ ਉਹ ਕੁਝ ਵੀ ਨਹੀਂ ਕੀਤਾ ਗਿਆ।
ਜੀ।
ਸੋ ਹੁਣ ਇਹਦੀ ਜਾਂਚ ਇੰਡੀਪੈਂਡੈਂਟ ਏਜੰਸੀ ਕਰੇਗੀ ਔਰ ਜਾਂਚ ਦਾ ਤਾਂ ਦਾਇਰਾ ਹੀ ਉੱਥੋਂ ਸ਼ੁਰੂ ਹੋਏਗਾ। ਜਿੰਨਾ ਚਿਰ ਅਫਸਰਾਂ ਦੇ ਮੋਬਾਈਲ ਹੀ ਨਹੀਂ ਲਏ ਜਾਣਗੇ, ਉਹਨਾਂ ਦੀ ਵੌਇਸ ਸੈਂਪਲ ਹੀ ਨਹੀਂ ਲਏ ਜਾਣਗੇ, ਜਾਂਚ ਹੋਊਗੀ ਕਿੱਦਾਂ? ਸੋ ਜਾਂਚ ਹੁਣ ਜਾਂਚ ਹੀ ਕੀ ਇੰਡੀਪੈਂਡੈਂਟ ਏਜੰਸੀ ਨੂੰ ਦਿੱਤੀ ਜਾਊ, ਪੰਜਾਬ ਸਰਕਾਰ ਦੀ ਜਾਂਚ ਨਹੀਂ ਹੁਣ ਅੱਗੇ ਚੱਲਣੀ। ਹਾਈ ਕੋਰਟ ਦਾ ਆਰਡਰ ਬੜਾ ਸਪਸ਼ਟ।
ਮਤਲਬ ਇ- ਇਸ ਤਰ੍ਹਾਂ ਦੀਆਂ ਤੇ ਸ਼- ਅ, ਸ਼ਾਇਦ ਇੱਕ ਹੈਦਰਾਬਾਦ ਦੇ ਵਿੱਚ, ਇੱਕ ਚੰਡੀਗੜ੍ਹ ਸਥਿਤ, ਇਹੀ ਹੈ ਕਿ ਤੁਹਾਨੂੰ ਲੱਗਦਾ ਕਿ ਹੋਰ ਵੀ ਕੋਈ ਏਜੰਸੀ ਨੂੰ ਜਾਂਚ ਸੌਂਪੀ ਜਾ ਸਕਦੀ ਹੈ ਜੀ?
ਇਹ ਇਹ ਜੋ ਵਰਡ ਹੈ, ਇਹ ਇੰਡੀਪੈਂਡੈਂਟ ਏਜੰਸੀ ਹੈ ਜੀ, ਨਿਊਟਰਲ ਏਜੰਸੀ ਹੈ। ਸੋ ਨਿਊਟਰਲ ਏਜੰਸੀ ਹੁਣ ਪੰਜਾਬ ਸਰਕਾਰ ਤੈਅ ਕਰੇਗੀ ਕਿ ਨਿਊਟਰਲ ਏਜੰਸੀ ਪੰਜਾਬ ਸਰਕਾਰ ਤੋਂ ਬਿਨਾਂ ਕਿਹੜੀ ਹੈ।
ਜੀ।
ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਨਹੀਂ ਜਾਂਚ ਕਰ ਸਕਦੀ, ਉਸ ਤੋਂ ਬਿਨਾਂ ਜਿਹੜੀ ਨਿਊਟਰਲ ਏਜੰਸੀ ਹੈ, ਉਹਨੂੰ ਹੁਣ ਇਹਨਾਂ ਨੇ ਕਾਲ ਲੈਣੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੀ ਕਾਲ ਹੈ ਕਿ ਪੰਜਾਬ ਤੋਂ ਬਾਹਰ ਕਿਹਨੂੰ ਭੇਜ ਦੇਣ।
ਇਹ ਅੱਜ ਇਹ ਕਰਨੀ ਪਏਗੀ ਪੰਜਾਬ ਸਰਕਾਰ ਨੂੰ ਨੋਟੀਫਾਈ ਜੀ?
ਇਮੀਡੀਏਟਲੀ ਵਰਡ ਯੂਜ਼ ਕੀਤਾ ਗਿਆ ਜੀ, ਇਮੀਡੀਏਟਲੀ। ਸੋ ਹੁਣ ਇਮੀਡੀਏਟਲੀ ਨੂੰ ਸਟੇਟ ਇਲੈਕਸ਼ਨ ਕਮਿਸ਼ਨ ਕਿਵੇਂ ਇੰਟਰਪ੍ਰੀਟ ਕਰਦੇ ਨੇ, ਸਟੇਟ ਇਲੈਕਸ਼ਨ ਕਮਿਸ਼ਨ ਬਿਹਤਰ ਜਾਣਦੇ ਨੇ ਕਿ ਕੋਰਟ ਉਹਨਾਂ ਨੇ ਆਰਡਰ ਦੇ ਵਿੱਚ ਇਮੀਡੀਏਟਲੀ ਲਿਖਿਆ ਜੀ।
ਜੀ, ਤੇ ਇਸ ਮਸਲੇ ਦੇ ਵਿੱਚ ਹੁਣ ਜਿਹੜਾ ਇਲੈਕਸ਼ਨ ਕਮਿਸ਼ਨ ਤੇ ਜਿਹੜਾ ਸਵਾਲ ਖੜੇ ਕੀਤੇ ਗਏ ਨੇ ਮਾਨਯੋਗ ਅਦਾਲਤ ਵੱਲੋਂ, ਕਿ ਅਗਰ ਕਮਿਸ਼ਨ ਚਾਹੁੰਦਾ ਤੇ ਕੀ ਉਸ ਤੋਂ ਪਹਿਲਾਂ ਖੁਦ ਵੀ ਇਨਕੁਆਇਰੀ ਕਰਵਾ ਸਕਦੇ ਸੀ, ਜਾਂ ਉਹਨਾਂ ਨੂੰ ਉਹਦੇ ਆਫੀਸਰ ਸਾਹਿਬਾਨ ਜਿਹੜੇ ਜ਼ਿੰਮੇਵਾਰ ਪਾਏ ਗਏ ਨੇ ਉਹਨਾਂ ਦੇ ਖਿਲਾਫ ਹੀ ਆਰਡਰ ਪਾਸ ਕਰ ਸਕਦੇ ਸੀ?
ਜੀ ਬਿਲਕੁਲ, ਕੋਰਟ ਨੇ ਆਪਣੇ ਲਿਖਿਆ, ਆਪਣੀ ਜਜਮੈਂਟ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਅਸੀਂ ਐਪਰੀਸ਼ੀਏਟ ਕਰਦੇ ਜੇ ਤੁਸੀਂ ਆਪਣੇ ਤੌਰ ਤੇ ਕਰ ਦਿੰਦੇ।
ਜੀ,
ਇਹ ਕਰਨਾ ਬਣਦਾ ਸੀ ਕਿਉਂਕਿ ਪੋਲ ਪ੍ਰੋਸੈਸ ਨਿਰਪੱਖ ਦਿਖਣਾ ਚਾਹੀਦਾ, state election commission political party ਨਾਲ ਅਲਾਈਨਡ ਨਹੀਂ ਦਿਖਣਾ ਚਾਹੀਦਾ।
ਜੀ।
ਸੋ ਕੋਰਟ ਨੇ ਇਹ ਗੱਲ ਲਿਖੀ ਹੈ ਕਿ ਅਸੀਂ ਐਪਰੀਸ਼ੀਏਟ ਕਰਦੇ ਜੇ ਤੁਸੀਂ ਆਪਣੇ ਤੌਰ ਤੇ ਇਹਦੀ ਜਾਂਚ ਇੰਡੀਪੈਂਡੈਂਟ ਏਜੰਸੀ ਨੂੰ ਭੇਜ ਦਿੰਦੇ।
ਅੱਛਾ, ਇਹ ਜਿਹੜੇ ਵੈਸੇ ਤੇ ਇਹ ਸੀ ਕਿ ਸ਼ਾਇਦ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਸੰਤੁਸ਼ਟੀਜਨਕ ਜਵਾਬ ਦੇਣ ਵਾਸਤੇ ਹੀ ਇਹ ਸੀ ਕਿ ਵਰੁਣ ਸ਼ਰਮਾ ਹੋਣਾ ਨੂੰ ਛੁੱਟੀ ਤੇ ਭੇਜ ਦਿੱਤਾ, ਲੇਕਿਨ ਜਿਹੜਾ ਹੁਣ ਆਰਡਰਾਂ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਹੀਂ ਉਹ ਕੈਜੂਅਲ ਲੀਵ ਤੇ ਗਏ ਨੇ, ਮਤਲਬ ਉਹਨਾਂ ਨੂੰ ਹਲੇ ਕੋਈ ਉਹਨਾਂ ਦੀ ਜ਼ਿੰਮੇਵਾਰੀ ਹਲੇ ਸਰਕਾਰ ਨੇ ਹਲੇ ਵੀ ਫਿਕਸ ਨਹੀਂ ਕੀਤੀ, ਚਾਹੇ ਮਸਲਾ ਹਾਈ ਕੋਰਟ ਤੱਕ ਪਹੁੰਚ ਚੁੱਕਾ ਜੀ।
ਬਿਲਕੁਲ, ਹਾਈ ਕੋਰਟ ਦੇ ਆਰਡਰ ਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਵੀ ਐਪਰੀਸ਼ੀਏਟ ਕਿ ਉਹ ਛੁੱਟੀ ਤੇ ਚਲੇ ਗਏ ਨੇ, ਬਟ ਉਹਨਾਂ ਦੀ ਛੁੱਟੀ ਦੀ ਡਿਟੇਲ ਵੀ ਦਿੱਤੀ ਹੈ ਨਾਲ ਹਾਈ ਕੋਰਟ ਨੇ।
ਜੀ
ਨਹੀਂ, ਹਾਈ ਕੋਰਟ ਨੂੰ ਆਪਣੇ ਆਰਡਰ ਦੇ ਵਿੱਚ ਉਹ ਛੁੱਟੀ ਦੀ ਡਿਟੇਲ ਮੈਂਸ਼ਨ ਕਰਨ ਦੀ ਲੋੜ ਨਹੀਂ ਸੀ ਕਿ ਕਿਹੜੀ ਕਿਹੜੀ ਤਰੀਕ ਦੀ ਛੁੱਟੀ ਹੈ ਤੇ ਕੀ ਛੁੱਟੀ ਹੈ।
ਜੀ।
ਸੋ ਕੋਰਟ ਨੇ ਆਪਣੇ ਆਰਡਰਸ ਦੇ ਵਿੱਚ ਉਹ ਵੀ ਲਿਖੀ ਹੈ। ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਕੰਡਕਟ ਦੇ ਉੱਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ।
ਮਤਲਬ ਹੁਣ ਸਟੇਟ ਗਵਰਨਮੈਂਟ ਕੋਈ ਜਿਵੇਂ ਪੰਜਾਬ ਦੇ ਵੱਡੇ ਪੁਲਿਸ ਅਫਸਰ ਕਹਿ ਰਹੇ ਸੀ ਕਿ ਏ ਆਈ ਜਨਰੇਟਡ ਆ, ਤੇ ਉਹ ਹੁਣ ਸਾਰੇ ਜਿਹੜੇ ਉਹ ਦਾਅਵੇ ਕੀਤੇ ਜਾ ਰਹੇ ਜਾਂ ਤੁਹਾਡੇ ਸਮੇਤ ਬਹੁਤ ਸਾਰੇ ਲੋਕਾਂ ਨੂੰ ਨੋਟਿਸ ਵੀ ਆਏ ਸੀ, ਹੁਣ ਉਹ ਮੁੜ ਪੇਸ਼ ਹੋਣਗੇ ਕਿ ਨਹੀਂ ਹੋਣਗੇ ਜੀ?
ਦੇਖੋ, ਹੁਣ ਮੈਨੂੰ ਨਹੀਂ ਲੱਗਦਾ ਕਿ ਇਸ ਆਰਡਰ ਤੋਂ ਬਾਅਦ ਸਟੇਟ ਮਸ਼ੀਨਰੀ ਹੈ ਜਿਹੜੀ, ਖਾਸ ਕਰਕੇ ਪੰਜਾਬ ਪੁਲਿਸ ਹੈ, ਉਹ ਕਿਸੇ ਨੂੰ ਬੁਲਾ ਸਕਦੀ ਹੈ, ਕਿਉਂਕਿ ਇਹ ਤਾਂ ਕਹਿੰਦੇ ਸੀ ਵੀਡੀਓ ਏ ਆਈ ਹੈ।
ਜੀ
ਕੋਰਟ ਕਹਿ ਰਹੀ ਹੈ ਕਿ ਪਹਿਲਾਂ ਵੀਡੀਓ ਦੀ ਇੰਡੀਪੈਂਡੈਂਟ ਜਾਂਚ ਕਰਾਓ। ਸੋ ਹੁਣ Punjab Police ਦੀ ਸਾਰੀ ਜਾਂਚ ਹੀ ਬੇਮਾਨਾ ਹੋ ਗਈ।
ਜੀ।
ਜਿਹੜਾ ਡੀਆਈਜੀ ਸਾਹਿਬ ਨੇ ਪੱਤਰ ਲਿਖਿਆ ਸੀ, ਕੁਲਦੀਪ ਚਹਿਲ ਸਾਹਿਬ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਹਿਤਾ ਜੀ ਏਆਈ ਵੀਡੀਓ ਹੈ, ਪੱਤਰ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜਦੋਂ ਹਾਈ ਕੋਰਟ ਨੇ ਕਹਿਤਾ ਕਿ ਪਹਿਲਾਂ ਇੰਡੀਪੈਂਡੈਂਟ ਜਾਂਚ ਹੋਵੇ। ਸੋ ਜੋ ਹੁਣ Punjab Police ਦੀ ਆਨਗੋਇੰਗ ਇਨਵੈਸਟੀਗੇਸ਼ਨ, ਉਹਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ।
ਪਰ ਜਿਵੇਂ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨ ਤੇ ਹੀ ਪੰਜਾਬ ਦੇ ਡੀਜੀਪੀ ਗੌਰਵ ਜਾਦਵ ਸਾਹਿਬ ਵੱਲੋਂ ਇੱਕ ਜਾਂਚ ਬਿਠਾਈ ਗਈ ਸੀ ਤੇ ਫਿਰ ਐਸਪੀਐਸ ਪਰਮਾਰ ਸਾਹਿਬ ਇਹਦੀ ਜਾਂਚ ਕਰ ਰਹੇ ਨੇ, ਉਹ ਮਤਲਬ ਕਲੋਜ਼ ਹੋ ਗਈ ਕਿ ਜਾਂ ਪੈਰਲਲ ਜਾਂਚ ਚੱਲ ਸਕਦੀ ਹੈ ਜਾਂ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰੇਗੀ?
ਦੇਖੋ, ਮੇਰੀ ਸਮਝ ਇਹ ਕਹਿੰਦੀ ਹੈ ਕਿ ਕੋਰਟ ਦਾ ਆਰਡਰ ਬੜਾ ਕਲੀਅਰ ਹੈ। ਕੋਰਟ ਨੇ ਕਿਹਾ ਕਿ ਜਾਂਚ ਉਹ ਏਜੰਸੀ ਕਰੂਗੀ ਜਿਹੜੀ ਨਿਰਪੱਖ ਹੋਵੇ, ਜਿਹੜੀ ਪੰਜਾਬ ਸਰਕਾਰ ਦੇ ਕੰਟਰੋਲ ਅਧੀਨ ਨਾ ਹੋਵੇ। ਸੋ ਚਾਹੇ ਪੰਜਾਬ ਦੇ ਡੀਜੀਪੀ ਹੋਣ, ਚਾਹੇ ਪਰਮਾਰ ਸਾਹਿਬ ਹੋਣ, ਇਹ ਤਾਂ ਪੰਜਾਬ ਸਰਕਾਰ ਦੇ ਅਫਸਰ ਨੇ। ਸੋ ਇਸ ਹਾਈ ਕੋਰਟ ਆਰਡਰ ਦੀ ਲਾਈਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਹੁਣ ਉਹ ਜਾਂਚ ਕਰ ਸਕਦੇ।
ਅੱਛਾ, ਹੁਣ ਇਹ ਹੈ ਕਿ ਹੋ ਸਕਦਾ ਕਿ ਕੇਸ ਜਾਂ ਸੀਐਫਐਸਐਲ ਕੋਲ ਜਾਵੇ ਜਾਂ ਚੰਡੀਗੜ੍ਹ ਪੁਲਿਸ ਕਰ ਸਕਦੀ ਜਾਂ ਪੰਜਾਬ ਗਵਰਨਮੈਂਟ ਕਿਸੇ ਵੀ ਪੁਲਿਸ ਨੂੰ ਦੇ ਸਕਦੀ ਕੇਸ, ਕਿ ਸਿਰਫ ਵਾਇਸ ਵਾਇਸ ਵਾਲਾ ਮਸਲਾ?
ਇਹ ਹੁਣ ਪੰਜਾਬ ਸਰਕਾਰ, ਇਹ ਹੁਣ ਪੰਜਾਬ ਸਰਕਾਰ ਨੇ ਤੈਅ ਕਰਨਾ ਜੀ ਕਿ ਉਹ ਆਰਡਰ ਨੂੰ ਕਿੱਦਾਂ ਇੰਟਰਪ੍ਰੀਟ ਕਰਦੇ ਨੇ, ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਾਂਚ ਏਜੰਸੀ ਉਹ ਹੋਏਗੀ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਨਾ ਹੋਵੇ। ਸੋ ਪੰਜਾਬ ਦੀ ਪੁਲਿਸ ਮੈਨੂੰ ਨਹੀਂ ਲੱਗਦਾ ਕਿ ਹੁਣ ਇਸ ਜਾਂਚ 'ਚ ਅੱਗੇ ਵੱਧ ਸਕਦੀ ਹੈ ਇਸ ਆਰਡਰ ਤੋਂ ਬਾਅਦ।
ਮਤਲਬ ਅੱਜ ਪੰਜਾਬ ਸਰਕਾਰ ਨੂੰ ਇਹ ਜਾਂਚ ਜਿਹੜੀ ਆ, ਉਹ ਜਿਹੜੀ ਰਿਪੋਰਟ ਇਹਨਾਂ ਨੇ ਭੇਜਣੀ ਹੈਗੀ ਕਿ ਜਾਂਚ ਕਰਾਉਣ ਵਾਸਤੇ, ਉਹ ਨੋਟੀਫਾਈ ਕਰਕੇ ਸੂਬਾ ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਪਏਗਾ ਤੇ ਫਿਰ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਹਾਈ ਕੋਰਟ ਨੂੰ ਵੀ ਦੱਸਣਾ ਪਏਗਾ।
ਹਾਂ, ਬਿਲਕੁਲ ਜੀ, because ਜਦੋਂ ਇੱਕ ਆਨਗੋਇੰਗ ਇਲੈਕਸ਼ਨ ਪ੍ਰੋਸੈਸ ਹੁੰਦਾ, ਉਸ ਸਮੇਂ ਕੰਡਕਟ ਕਰਾ ਰਿਹਾ ਹੁੰਦਾ ਸਟੇਟ ਇਲੈਕਸ਼ਨ ਕਮਿਸ਼ਨ।
ਜੀ ਜੀ
ਜਿੱਦਾਂ ਐਮਪੀ ਐਮਐਲਏ ਵੇਲੇ ਨੈਸ਼ਨਲ ਕਮਿਸ਼ਨ ਤੇ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ, he is the incharge of the affairs in the state.
ਜੀ
ਇਸ ਸਮੇਂ incharge of the affairs in the state is State Election Commission.
ਜੀ
So home secretary ਨੂੰ ਨੋਟੀਫਿਕੇਸ਼ਨ ਕਰਕੇ ਕਨਵੇ ਕਰਨੀ ਪਊਗੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਤੇ ਸਟੇਟ ਇਲੈਕਸ਼ਨ ਕਮਿਸ਼ਨ ਕਰਨਗੇ ਕਨਵੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ। So this is the procedure, ਇਹ ਪ੍ਰੋਸੈਸ ਹੈ। ਬਟ ਹੁਣ ਇਹਨੂੰ ਸਟੇਟ ਕਿਵੇਂ ਇੰਟਰਪ੍ਰੇਟ ਕਰਦੀ ਹੈ, ਕਿਵੇਂ ਨੋਟੀਫਾਈ ਕਰਦੀ ਹੈ, ਇਹ I think we have to see ਕਿ ਹੁਣ ਸਟੇਟ ਇਹਦੇ ਚ ਕੀ ਆਰਡਰ ਪਾਸ ਕਰਦੀ।
ਅੱਛਾ ਕਲੇਰ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ ਕਿ ਕਿ ਸ਼੍ਰੋਮਣੀ ਅਕਾਲੀ ਦਲ ਸਮੇਤ ਬਾਕੀ ਪਾਰਟੀਆਂ ਵੀ ਹਾਈ ਕੋਰਟ ਦੇ ਵਿੱਚ ਗਈਆਂ, ਫਿਰ ਸਰਕਾਰ ਤੇ ਐਲੀਗੇਸ਼ਨ ਵੀ ਲੱਗੇ ਕਿ ਵਿਰੋਧੀ ਧਿਰਾਂ ਦੇ ਜਿਹੜੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹਨਾਂ ਨੂੰ ਲੜਨ ਤੋਂ ਰੋਕਿਆ ਗਿਆ, ਨੋਮੀਨੇਸ਼ਨ ਰੱਦ ਹੋਈ ਜਾਂ ਨੋਮੀਨੇਸ਼ਨ ਭਰ ਨਹੀਂ ਦਿੱਤੀ ਗਈ ਹੈ। ਹੁਣ ਉਹ ਵਾਲਾ ਪ੍ਰੋਸੈਸ ਤੇ ਕੰਪਲੀਟ ਹੋ ਗਿਆ, ਚੌਦਾਂ ਤਰੀਕ ਨੂੰ ਵੋਟਾਂ ਨੇ। ਅਜਿਹੀ ਸਥਿਤੀ 'ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਆ, ਉਹ ਸਰਕਾਰ ਨੂੰ ਹੋਰ ਵੀ ਸਖਤ ਹਦਾਇਤਾਂ ਕਰ ਸਕਦਾ, ਜਿਵੇਂ ਸੂਬਾ ਇਲੈਕਸ਼ਨ ਕਮਿਸ਼ਨ ਨੂੰ ਹਾਈ ਕੋਰਟ ਦੇ ਵਿੱਚ ਜਵਾਬ ਤਲਬ ਕੀਤਾ ਗਿਆ?
ਦੇਖੋ, ਮੈਂ ਹਮੇਸ਼ਾ ਇਹ ਗੱਲ ਮੰਨਦਾ ਕਿ ਕੋਈ ਵੀ ਅਧਿਕਾਰੀ ਸੰਵਿਧਾਨ ਤੋਂ ਵੱਡਾ ਨਹੀਂ।
ਜੀ
ਹਰ ਇੱਕ ਅਧਿਕਾਰੀ ਨੂੰ, ਚਾਹੇ ਉਹ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਚਾਹੇ ਡੀਜੀਪੀ ਨੇ, ਚਾਹੇ ਚੀਫ ਮਿਨਿਸਟਰ ਹੈ, ਚਾਹੇ ਵਿਰੋਧੀ ਧਿਰਾਂ ਨੇ, ਸਾਰੀਆਂ ਸੰਵਿਧਾਨ ਦੇ ਮੁਤਾਬਕ ਚੱਲਣ। ਸੋ ਜੋ ਵੀ ਪ੍ਰੋਸੈਸ ਹੈ, ਸਟੇਟ ਇਲੈਕਸ਼ਨ ਕਮਿਸ਼ਨ ਪੂਰੀ ਤਨਦੇਹੀ ਦੇ ਨਾਲ ਨਿਭਾਵੇ, ਔਰ ਖਾਸ ਕਰਕੇ ਜਦੋਂ ਹਾਈ ਕੋਰਟ ਵੱਲੋਂ ਇੰਨੀ ਤਲਖ ਟਿੱਪਣੀ ਹੋ ਜਾਵੇ, ਕੰਡਕਟ ਦੇ ਉੱਤੇ ਹੋ ਜਾਵੇ, ਤਾਂ ਹੋਰ ਵੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਟੇਟ ਇਲੈਕਸ਼ਨ ਕਮਿਸ਼ਨਰ ਦੀ ਕਿ ਉਹ ਪੂਰੀ ਤਨਦੇਹੀ ਦੇ ਨਾਲ ਇਹ ਕੋਸ਼ਿਸ਼ ਕਰਨ ਕਿ ਜਿਹੜੇ ਚਾਰ ਦਿਨ ਬਾਕੀ ਬਚੇ ਨੇ, ਘੱਟੋ ਘੱਟ ਉਹਨਾਂ 'ਚ ਟਰਾਂਸਪੇਰੈਂਟ ਮੈਕੈਨਿਜ਼ਮ ਸ਼ੋਅ ਕਰਨ ਕਿ ਇੱਕ ਟਰਾਂਸਪੇਰੈਂਟ ਮੈਕੈਨਿਜ਼ਮ ਫੋਲੋ ਕੀਤਾ ਜਾਵੇ।
ਜੀ ਇਹ ਜਿਹੜੇ ਦੇਸ਼ ਦੇ ਸੰਵਿਧਾਨ ਦੇ ਆਰਟੀਕਲ ਜਿਹੜਾ ਦੋ ਸੌ ਤਰਤਾਲੀ ਕੇ ਜਾਂ ਦੋ ਸੌ ਤਰਤਾਲੀ ਤਹਿਤ ਕਮਿਸ਼ਨ ਜਿਹੜਾ ਚੱਲ ਰਿਹਾ, ਇਹ ਇਹਨਾਂ ਕੋਲ ਵੀ ਕਾਫੀ ਪਾਵਰ ਹੈ ਜੀ, ਜਿਵੇਂ ਆਪਣਾ ਭਾਰਤੀ ਚੋਣ ਕਮਿਸ਼ਨ ਹੈ, ਉਸੇ ਤਰ੍ਹਾਂ ਕੀ ਸਟੇਟ ਇਲੈਕਸ਼ਨ ਕਮਿਸ਼ਨ ਕੋ ਕਾਫੀ ਰਾਈਟ ਹੈ ਜੀ, ਜਿਹੜੇ ਸਰਕਾਰ ਨੂੰ ਡਾਇਰੈਕਸ਼ਨ ਪਾਸ ਕਰ ਸਕਦੇ ਜੇ ਹੇਠਲੇ ਲੈਵਲ ਤੇ ਕੋਈ ਆਫੀਸਰ ਨੇ, ਚਾਹੇ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ, ਜਿਹੜੇ ਪੱਖਪਾਤ ਹੁੰਦੇ ਨੇ?
ਦੇਖੋ, ਮੈਂ ਇਹ ਗੱਲ ਸਮਝਦਾ ਕਿ ਦੋ ਸੌ ਤਰਤਾਲੀ ਦੇ ਵਿੱਚ he has enough power, ਕੋਈ ਵੀ ਡਾਇਰੈਕਸ਼ਨ ਇਸ਼ੂ ਕਰ ਦੇਣ।
ਜੀ
ਪਰ ਪੰਗਾ ਕਿੱਥੇ ਪੈਂਦਾ ਹੈ ਕਿ ਜਿਹੜੇ ਇਹ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਇਹਨਾਂ ਦੀ ਅਪਾਇੰਟਿੰਗ ਅਥਾਰਟੀ ਪੰਜਾਬ ਦੀ ਸਰਕਾਰ ਹੈ।
ਜੀ ਜੀ
ਇਹ ਇੱਕ ਆਈਏਐਸ ਅਧਿਕਾਰੀ ਨੇ, ਰਿਟਾਇਰਡ ਆਈਏਐਸ ਅਧਿਕਾਰੀ।
ਜੀ
ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਖੁਦ ਹੀ ਇਹ ਮਿਸਕਨਸੀਵ ਕਰ ਜਾਂਦੇ ਨੇ ਕਿ ਇਹਨਾਂ ਕੋਲੇ ਪਾਵਰ ਕੀ ਹੈ।
ਜੀ
So he has enough powers. ਹੁਣ ਵੀ ਕਿਉਂਕਿ ਹਾਈ ਕੋਰਟ ਦਾ ਇੱਕ ਆਰਡਰ ਹੈ ਇਹਨਾਂ ਦੇ ਕੋਲੇ, ਹਾਈ ਕੋਰਟ ਦੇ ਆਰਡਰ ਨੂੰ ਫੋਲੋ ਕਰਦੇ ਹੋਏ ਇਹ ਇੰਸਟਰਕਸ਼ਨਾਂ ਇਹਨਾਂ ਨੂੰ ਇਮੀਡੀਏਟਲੀ ਜਾਰੀ ਕਰ ਦੇਣੀਆਂ ਚਾਹੀਦੀਆਂ ਨੇ। ਨਹੀਂ, ਇਹ ਪਟੀਸ਼ਨ ਬਾਈ ਸੱਤ ਵਾਸਤੇ ਪੈਂਡਿੰਗ ਹੈ, ਬਾਈ ਸੱਤ ਨੂੰ ਆ ਕੇ ਫਿਰ ਇਹ ਕੋਰਟ ਦੇ ਵਿੱਚ ਜਵਾਬ ਦੇ ਦੇਣਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਧੰਨਵਾਦ ਸਰ।